NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। Call seven eight three seven zero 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 six six.
अभिनव हैं, ये फार्मेसी के हैं, ये भी फार्मेसी की फैकल्टी हैं एंड ये हमारे ए ओ साहब हैं। बच्चे हैं सर स्कूल के हमारे सारे। सर से मैंने रिक्वेस्ट किया, so they will also participate. ये सर हमारी फैकल्टी है पूरी, ये वार्डन मैडम हैं।
ਤੁਸੀਂ ਅੱਗੇ ਆ ਜਾਓ, ਅੱਗੇ ਇੱਥੇ ਆਓ।
ਆਹੋ, ਉੱਧਰ ਖੜੇ ਆ ਪਿੱਛੇ।
जितना मैक्सिमम है आपका बूथ वगैरह में जाना है, इंप्रेशन।
अभी वो क्लासेस में ਉਸ ਤੋਂ ਬਾਅਦ ਇਹਨਾਂ ਨੂੰ ਪੌਦੇ ਵਾ ਫੜਾਣੇ ਆ, ਇਹ ਜਾਂ ਸੋਹਣੇ ਲੱਗ ਜਾਣੇ ਮੂਹਰੇ। ਇੰਨੀ ਬੱਚੇ ਠੀਕ ਹੈ, ਗਰਮੀ ਹੈ ਨਾ।
चलो सर, नहीं है।
ठीक है, कोई नहीं, ठीक है।
ਠੀਕ ਹੈ, ਤੁਸੀਂ ਦੋਸਤੋ ਇੱਥੇ ਕੱਢ ਕੇ ਦੱਸੀਏ ਮਾੜੇ।
राजन जी।
ਧੂਪ ਲਓ ਮੈਡਮ, ਸੁਣਦੇ ਮੈਡਮ ਅੱਗੇ ਆਓ।
ਇਹਨਾਂ ਨੂੰ ਨਾਲ ਲੈਣਾ।
स्टार्ट कर लो।
ਆਓ ਤਾਂ ਕਰ ਲਿਆ, ਮੈਂ ਕਰ ਲਿਆ।
ਤੁਸੀਂ ਆ ਆ।
विकास जी, good morning.
Morning sir, morning sir, कैसे मैंने कहा सर आप बिजी हैं।
ਹੋਰ ਕੀ ਹਾਲ ਹੈ ਜੀ?
देख लो हमारी त्रिवेणी किधर पहुंच गई है।
नमस्कार।
ਤੁਸੀਂ ਥੋੜੇ ਤੁਸੀਂ ਪਿੱਛੇ ਨੂੰ।
कैसे हैं आप?
ऐसे खुल जाओ ਪਿੱਛੇ, ਆ ਸਾਹਮਣਾ ਖੋਲ ਦੋ। आप आगे आ जाओ मैडम, इधर आ जाइए, आप आगे आ जाइए प्लीज, आ जाइए, इधर आ जाइए।
ਇੱਕ ਮਿੰਟ, ਉਹ ਮੈਂ ਕਰ ਲਵਾਂ ਪਹਿਲਾਂ।
ਹਾਂਜੀ ਮੈਡਮ, ਤੁਸੀਂ ਥੋੜ੍ਹਾ ਅੱਗੇ ਪਿੱਛੇ ਨਾ, ਤੁਸੀਂ ਸਰ, ਜੋ ਸਾਹਿਬ, ਤੁਸੀਂ ਥੋੜ੍ਹੇ ਦੱਸੋ, ਚਾਨਣਾ ਪਾਓ ਮਾੜਾ ਜਿਹਾ।
ਫੋਟੋ ਕਰ ਲਾ ਪਹਿਲਾਂ, ਫਿਰ ਮੈਂ ਕੋਰ ਜਾ ਕੇ ਰਿਕਾਰਡ ਕਰ ਲਾਂ।
ਨਮਸਕਾਰ ਜੀ ਸਾਰਿਆਂ ਨੂੰ। ਅੱਜ ਅਸੀਂ ਇਸ ਪਵਿੱਤਰ ਤਰਵੇਣੀ, ਜੋ ਕਿ ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਦਾ ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਦਾ ਇਹ ਸਾਡਾ ਇੰਟਰਨੈਸ਼ਨਲ ਲੈਂਡਮਾਰਕ ਹੈ। ਇੱਕ ਬਹੁਤ ਹੀ ਗਰਵ ਦੀ ਗੱਲ ਹੈ ਕਿ ਇਹ ਨਵਾਂ ਸ਼ਹਿਰ ਦੇ ਵਿੱਚ ਹੈ ਇੰਟਰਨੈਸ਼ਨਲ ਲੈਂਡਮਾਰਕ। ਜੇ ਤੁਸੀਂ ਗੂਗਲ ਸਰਚ ਕਰੋਗੇ, ਤੁਹਾਨੂੰ ਮਿਲੇਗਾ। ਇਹ ਉਹ ਜਗ੍ਹਾ ਹੈ ਜਿੱਥੇ ਅਸੀਂ ਜੁਲਾਈ ਵੀਹ ਸੌ ਦਸ ਦੇ ਵਿੱਚ ਇਹ ਤਰਵੈਣੀ ਲਗਾਈ ਸੀ, ਛੋਟੇ ਛੋਟੇ ਪੌਦੇ ਸੀ। ਔਰ ਇਹ ਤਰਵੈਣੀ ਸੁਲਤਾਨਪੁਰ ਲੋਧੀ ਤੋਂ ਸੰਤ ਸੀਚੇਵਾਲ ਜੀ, ਜੋ ਅੱਜ ਕੱਲ੍ਹ ਰਾਜ ਸਭਾ ਦੇ ਐਮਪੀ ਵੀ ਨੇ ਔਰ ਉਹ ਬਹੁਤ ਮਸ਼ਹੂਰ ਐਨਵਾਇਰਮੈਂਟਲਿਸਟ ਨੇ, ਉਹ ਖੁਦ ਇਹ ਤਰਵੈਣੀ ਲੈ ਕੇ ਆਏ ਸੀ ਔਰ ਨਵਾਂ ਸ਼ਹਿਰ ਦੇ ਵਿੱਚ ਇਸ ਤਰਵੈਣੀ ਦਾ ਬਹੁਤ ਭਰਵਾਂ ਸਵਾਗਤ ਕੀਤਾ ਗਿਆ ਸੀ। ਜਗ੍ਹਾ ਜਗ੍ਹਾ ਤੇ ਇਹਦੇ ਰਸਤੇ ਦੇ ਵਿੱਚ ਪੜਾਅ ਬਣਾ ਕੇ ਸ਼ਹਿਰ ਦੇ ਇਲਾਕੇ ਦੇ ਲੋਕਾਂ ਨੇ ਇਹਦਾ ਬਹੁਤ ਬਹੁਤ ਵੱਡਾ ਇੱਕ ਸ਼ੋਭਾ ਯਾਤਰਾ ਦੇ ਰੂਪ ਚ ਲਿਆਂਦੀ ਸੀ ਇਹ। ਔਰ ਇਸ ਸ਼ਹਿਰ ਤੋਂ ਹੀ ਇੰਟਰਨੈਸ਼ਨਲ ਮਾਈ ਟਰੀ ਡੇ ਮਨਾਉਣ ਦੀ ਪ੍ਰਥਾ ਸ਼ੁਰੂ ਹੋਈ ਸੀ ਵੀਹ ਸੌ ਦਸ ਦੇ ਵਿੱਚ। ਉਦੋਂ ਲੱਗ ਰਿਹਾ ਸੀ ਕਿ ਛੋਟਾ ਜਿਹਾ ਉਪਰਾਲਾ ਹੈ, ਛੋਟੀ ਜਿਹੀ ਸੋਚ ਹੈ। ਜਿਸ ਤਰ੍ਹਾਂ ਨਾਂ ਸੀ ਇਹਦਾ, ਉਸੇ ਤਰ੍ਹਾਂ ਇਹਦੀ ਜ਼ਰੂਰਤ ਸੀ, ਉਸੇ ਤਰ੍ਹਾਂ ਇਹ ਵਧਿਆ ਫੁੱਲਿਆ ਔਰ ਅੱਜ ਅਸੀਂ ਉਸ ਪੜਾਅ ਤੇ ਪਹੁੰਚ ਗਏ ਹਾਂ ਕਿ ਜੇ ਇਹ ਜੁਲਾਈ ਦੇ ਆਖਰੀ ਐਤਵਾਰ ਨੂੰ ਜੁਲਾਈ ਦੇ ਆਖਰੀ ਐਤਵਾਰ ਨੂੰ ਇੰਟਰਨੈਸ਼ਨਲ ਮਾਈ ਟਰੀ ਡੇ ਮਨਾਇਆ ਜਾਂਦਾ ਸਭ ਜਗ੍ਹਾ। ਸੋ ਵੀਹ ਹਜ਼ਾਰ ਪੱਚੀ ਦੇ ਵਿੱਚ ਜੋ ਸਤਾਈ ਜੁਲਾਈ ਹੈ, ਇਹ ਸੋਲ੍ਹਵਾਂ ਅੰਤਰਰਾਸ਼ਟਰੀ ਮ- ਮੇਰਾ ਰੁੱਖ ਦਿਵਸ, ਇੰਟਰਨੈਸ਼ਨਲ ਮਾਈ ਟਰੀ ਡੇ ਮਨਾਇਆ ਜਾ ਰਿਹਾ। ਔਰ ਤੁਸੀਂ ਦੇਖੋ ਬੈਨਰ ਦੇ ਉੱਤੇ ਇੰਟਰਨੈਸ਼ਨਲ ਮਾਈ ਟਰੀ ਡੇ। ਮਾਈ ਟਰੀ ਡੇ ਦਾ ਸ਼ਬਦ ਜਿਹੜਾ, ਇਹ ਹਰ ਵਿਅਕਤੀ ਨੂੰ ਰੁੱਖ ਦੇ ਨਾਲ ਜੋੜਦਾ। ਜਿਸ ਤਰ੍ਹਾਂ ਅਸੀਂ ਆਪਣਾ ਜਨਮ ਦਿਨ ਮਨਾਉਂਦੇ ਹਾਂ, ਆਪਣਾ ਜਨਮ ਦਿਨ ਕਦੋਂ ਮਨਾ ਸਕਦੇ ਹਾਂ ਅਸੀਂ? ਉਹੀ ਲੋਕ ਮਨਾ ਸਕਦੇ ਨੇ ਜਿਨ੍ਹਾਂ ਦਾ ਜਨਮ ਹੋਇਆ ਹੋਵੇ। ਤੇ ਇਹ ਮਾਈ ਟਰੀ ਡੇ ਕੌਣ ਮਨਾਏਗਾ? ਜਿਸ ਦਾ ਆਪਣਾ ਰੁੱਖ ਹੋਏਗਾ। ਤੋ ਹਰ ਵਿਅਕਤੀ ਨੇ ਸੋਚਣਾ ਹੈ ਕਿ ਇਸ ਧਰਤੀ ਤੇ ਮੈਂ ਜੀ ਰਿਹਾ ਹਾਂ ਇਹਨਾਂ ਰੁੱਖਾਂ ਦੇ ਬਦੌਲਤ, ਇਸ ਆਕਸੀਜਨ ਦੇ ਬਦੌਲਤ ਅਸੀਂ ਜੀ ਰਹੇ ਹਾਂ, ਤੇ ਮੈਂ ਜ਼ਿੰਦਗੀ ਦੇ ਵਿੱਚ ਇੱਕ ਰੁੱਖ ਵੀ ਨਹੀਂ ਲਗਾਇਆ ਹਾਲੇ ਤੱਕ, ਤੇ ਕਮ ਸੇ ਕਮ ਮੇਰਾ ਇੱਕ ਰੁੱਖ ਤੇ ਹੋਣਾ ਚਾਹੀਦਾ। ਮੈਨੂੰ ਪਰਮਾਤਮਾ ਨੇ ਜੀਵਨ ਦਿੱਤਾ, ਮੈਂ ਇਸ ਧਰਤੀ ਤੇ ਕਮ ਸੇ ਕਮ ਆਪਣਾ ਇੱਕ ਰੁੱਖ, ਜਿਸ ਰੁੱਖ ਨੂੰ ਮੈਂ ਆਪਣਾ ਕਹਿ ਸਕਾਂ। ਮੇਰੇ ਕੋਲ ਜਗ੍ਹਾ ਨਹੀਂ ਹੈ ਤਾਂ ਮੈਂ ਕਿਸੇ ਦੇ ਲੱਗੇ ਹੋਏ ਰੁੱਖ ਨੂੰ ਪਾਣੀ ਪਾ ਪਾ ਕੇ ਉਹਨੂੰ ਮੈਂ ਗੋਦ ਲੈ ਲਵਾਂ, ਮੈਂ ਉਹਦੀ ਦੇਖਭਾਲ ਕਰ ਲਾਂ, ਜਾਂ ਮੈਂ ਆਪਣਾ ਰੁੱਖ ਲਗਾ ਦੇਵਾਂ।
ਅਸੀਂ ਰੁੱਖ ਲਗਾਉਣ ਦੇ ਲਈ ਬੜੇ ਛੋਟੇ ਛੋਟੇ ਉਪਰਾਲੇ, ਜਿਵੇਂ ਕਿ ਅਸੀਂ ਆਪਣੇ ਮਨਪਸੰਦ ਫਰੂਟ ਲੈ ਕੇ ਖਾਂਦੇ ਹਾਂ, ਅੰਬ ਖਰੀਦਦੇ ਹਾਂ ਜਾਂ ਕੋਈ ਹੋਰ ਫਲ, ਉਹਨਾਂ ਦੀ ਤੁਸੀਂ ਜਿਸ ਤਰ੍ਹਾਂ ਅੰਬ ਦੀ ਗੁਠਲੀ ਖਾਲੀ ਜਗ੍ਹਾ ਦੇ ਵਿੱਚ ਦਬਾ ਦਿਓ ਤੇ ਉਹ ਬਾਰਿਸ਼ ਦੇ ਵਿੱਚ ਆਪਣੇ ਆਪ ਉੱਗਰ ਪੈਂਦੀ ਹੈ ਤੇ ਉਸ ਦੇ ਨਾਲ ਉਹ ਪੌਦਾ ਬਣ ਜਾਂਦਾ, ਪੇੜ ਬਣ ਜਾਂਦਾ। ਤੇ ਫਿਰ ਉਹ ਹਰ ਜਿਹੜਾ ਪੇੜ ਹੈ, ਇਹ ਇਹਨੂੰ ਅਸੀਂ ਅਗਰ ਵੱਡੇ ਪੱਧਰ ਤੇ ਦੇਖੀਏ ਤੇ ਇਹ ਆਕਸੀਜਨ ਦੀ ਫੈਕਟਰੀ ਹੈ। ਇਹ ਇੱਕ ਐਸਾ ਲੰਗਰ ਹੈ ਆਕਸੀਜਨ ਦਾ ਜਿਹੜਾ ਕਿ ਫ੍ਰੀ ਆਫ ਕਾਸਟ, ਬਿਨਾਂ ਸਾਡਾ ਧਰਮ ਔਰ ਜਾਤ ਪੁੱਛੇ ਸਾਨੂੰ ਦਿਨ ਰਾਤ ਦੇਈ ਜਾ ਰਿਹਾ ਹੈ। ਸੋ ਇਹ ਹਰ ਪੇੜ ਆਕਸੀਜਨ ਦੇ ਲੰਗਰ ਨੇ। ਤੋ ਤੁਸੀਂ ਇੱਕ ਛੋਟਾ ਜਿਹਾ ਪੇੜ ਲਗਾ ਕੇ ਤੁਸੀਂ ਤੀਹ ਪੈਂਤੀ ਸਾਲ ਲਈ ਆਕਸੀਜਨ ਦਾ ਲੰਗਰ ਲਗਾ ਕੇ ਉਸ ਦਾ ਫਲ ਲੈ ਰਹੇ ਹੋ। ਅਸੀਂ ਰੋਟੀਆਂ ਦਾ ਜਾਂ ਹੋਰ ਚੀਜ਼ ਦਾ ਲੰਗਰ ਲਗਾਉਂਦੇ ਹਾਂ, ਉਹ ਤੇ ਇੱਕ ਦਿਨ ਲਗਾਉਂਦੇ ਹਾਂ, ਉਹਦਾ ਫਲ ਸੌ ਬੰਦੇ ਨੂੰ ਜਾਂ ਹਜ਼ਾਰ ਨੂੰ ਖਿਲਾ ਦਿੱਤਾ। ਲੇਕਿਨ ਇਹ ਤੇ ਅਸੀਂ ਆਕਸੀਜਨ ਲਾਤੀ, ਲੱਖਾਂ ਬੰਦਿਆਂ ਨੂੰ ਤੁਹਾਡਾ ਇਹ ਜਿਹੜਾ ਉਪਰਾਲਾ ਪਹੁੰਚਣਾ ਹੈ ਤੇ ਤੁਹਾਨੂੰ ਪਰਮਾਤਮਾ ਨੇ ਉਸ ਦਾ ਆਸ਼ੀਰਵਾਦ ਦੇਣਾ ਕਿ ਤੁਸੀਂ ਇੰਨੇ ਲੱਖਾਂ ਲੋਕਾਂ ਨੂੰ ਆਕਸੀਜਨ ਦੇ ਲੰਗਰ ਲਗਾ ਕੇ ਦੇ ਦਿੱਤੇ ਨੇ। ਤੇ ਇਸ ਦੇ ਨਾਲ ਹੀ ਮੈਂ ਵਧਾਈ ਦਿੰਦਾ ਅੱਜ ਕੇਸੀ ਗਰੁੱਪ ਆਫ ਇੰਸਟੀਟਿਊਸ਼ਨ ਨੂੰ, ਇਹਨਾਂ ਦੇ ਕੈਂਪਸ ਡਾਇਰੈਕਟਰਸ, ਫੈਕਲਟੀ ਤੇ ਸਾਡੇ ਵਿੱਚ ਕੇਸੀ ਗਰੁੱਪ ਦੇ ਚੇਅਰਮੈਨ ਪ੍ਰੇਮਪਾਲ ਗਾਂਧੀ ਜੀ, ਉਹਨਾਂ ਦਾ ਹਮੇਸ਼ਾ ਸਾਨੂੰ ਸਹਿਯੋਗ ਰਿਹਾ ਹੈ। ਤੁਸੀਂ ਇੱਥੇ ਦੇਖੋ, ਇਹ ਬੱਚਿਆਂ ਨੇ ਪੜ੍ਹਿਆ ਹੋਣਾ ਹੈ ਕਿ to call the global attention to establish the global tradition of celebrating the International My Tree Day on last Sunday of July semi religiously at par with other international days. The Go Green International Organization originated from India chose this point on the Mother Earth to mark the global event.
है कि मेरी उड़ान कम है, मुझे यकीन है कि ये आसमान कम है। ਬਹੁਤ ਸ਼ੁਕਰੀਆ। ਪ੍ਰਧਾਨਗੀ ਮੰਡਲ 'ਚ ਬੈਠੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਮੇਰੇ ਪਿਆਰੇ ਵਿਦਿਆਰਥੀਓ ਤੇ ਨਵਜੋਤ ਸਾਹਿਤ ਸੰਸਥਾ ਦੇ ਸਾਰੇ ਸਤਿਕਾਰਤ ਮੈਂਬਰ, ਆਪ ਜੀ ਨੂੰ
ਕੋਈ ਛੋਟੀ ਗੱਲ ਨਹੀਂ। ਔਰ ਇਹ ਇਹਨਾਂ ਪੱਥਰਾਂ ਦੇ ਉੱਤੇ ਜੋ ਲਿਖਿਆ ਗਿਆ, ਇਹ ਸਦੀਆਂ ਤੱਕ ਇਹ ਮੈਸੇਜ ਪਹੁੰਚਦਾ ਰਹੇਗਾ। ਸੋ ਇਸ ਦੇ ਨਾਲ ਹੀ ਮੈਂ ਫਿਰ ਇੱਕ ਵਾਰੀ ਵਧਾਈ ਦਿੰਦਾ ਸਾਰਿਆਂ ਨੂੰ ਜੋ ਅੱਜ ਇਸ ਪਵਿੱਤਰ ਤ੍ਰਿਵੇਣੀ ਦੀ ਪੂਜਾ ਕਰਦੇ ਹੋਏ ਇਹ ਪ੍ਰਣ ਲੈਂਦੇ ਆ ਕਿ ਇੰਟਰਨੈਸ਼ਨਲ ਮਾਈ ਟਰੀ ਨੂੰ ਅਸੀਂ ਆਪਣੇ ਆਪਣੇ ਸਤਰ ਤੇ, ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਆਪਣੇ ਘਰ ਮੁਹੱਲੇ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਸਾਰਿਆਂ ਨਾਲ ਰਲ ਮਿਲ ਕੇ ਮਨਾਈਏ ਤੇ ਹੋਰਨਾਂ ਨੂੰ ਵੀ ਪ੍ਰੇਰਨਾ ਦਈਏ ਕਿ ਇਹ ਬਹੁਤ ਜ਼ਰੂਰੀ ਹੈ ਕਿ ਮੇਰਾ ਰੁੱਖ ਦਿਵਸ ਜਿਹੜਾ ਹੈਗਾ ਹੈ, ਇਹ ਹਰ ਵਿਅਕਤੀ ਇਹਨੂੰ ਮਨਾਉਣ ਦੇ ਲਈ ਕੁਆਲੀਫਾਈ ਹੋਵੇ ਤਾਂ ਉਹ ਕੋਈ ਨਾ ਕੋਈ ਪੌਦਾ ਲਗਾਵੇ ਆਪਣਾ ਤੇ ਇਹਦੇ ਉੱਤੇ ਆਪਣਾ ਗਰਵ ਕਰੇ।
ਦਿਲੋਂ ਸਤਿ ਸ਼੍ਰੀ ਅਕਾਲ, ਆਦਾਬ।
ਧੰਨਵਾਦ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਅੱਜ ਮਾਈ ਇੰਟਰਨੈਸ਼ਨਲ ਟਰੀ ਡੇ ਜਿਹੜਾ ਆ ਇੰਟਰਨੈਸ਼ਨਲ ਲੈਵਲ ਤੇ, which was originated from this point। ਔਰ ਮੈਨੂੰ ਯਾਦ ਹੈ ਕਿ ਅਸੀਂ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਇਹ ਪੌਦਾ ਲੈ ਕੇ ਆਏ ਸੀ ਜੋਈ ਸਾਹਿਬ, ਬੜਾ ਛੋਟੇ ਜਿਹੇ ਸਾਈਜ਼ ਦੇ ਵਿੱਚ, ਔਰ ਸੀਂਚੇਵਾਲ ਜੀ ਉੱਥੋਂ ਲੈ ਕੇ ਆਏ ਔਰ ਨਵਾਂ ਸ਼ਹਿਰ ਦੇ ਆਊਟਸਕਰਟਸ ਤੋਂ ਹੀ ਉਹਨਾਂ ਨੂੰ ਅਸੀਂ ਅਲੱਗ-ਅਲੱਗ ਪੁਆਇੰਟਸ ਤੋਂ ਕਰੀਬ ਪੰਜ ਸੌ ਸੱਤ ਸੌ ਬੰਦੇ ਦੀ ਟੀਮ ਪੂਰੀ ਨਾਲ ਆਈ ਔਰ ਉਹਨਾਂ ਨੂੰ ਓਪਨ ਜਿਪਸੀ ਦੇ ਵਿੱਚ ਇੱਥੇ ਤੱਕ ਲੈ ਕੇ ਆਏ ਔਰ it was a mega event। ਔਰ ਪਿਛਲੇ ਓਵਰ ਟੂ ਡਿਕੇਡਸ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ, ਗੋ ਗ੍ਰੀਨ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ, ਇਹ ਬੜੇ ਪ੍ਰਾਊਡ ਦੀ ਗੱਲ ਹੈ ਕਿ it has started, originated from Nawanshahr. ਇਸ ਪੁਆਇੰਟ ਤੋਂ ਸ਼ੁਰੂ ਹੋਈ ਔਰ ਅੱਜ ਇਹ ਦੁਨੀਆ ਦੇ ਬਹੁਤ ਸਾਰੇ ਕੰਟਰੀਜ਼ ਦੇ ਵਿੱਚ ਹੈ ਔਰ ਇੰਡੀਆ ਦੇ ਬਹੁਤ ਸਾਰੇ ਸਿਟੀਜ਼ ਦੇ ਵਿੱਚ ਕੰਮ ਕਰ ਰਹੀ ਹੈ। ਜਿਸ ਤਰ੍ਹਾਂ ਅੱਜ ਤੁਸੀਂ ਆਪਣਾ ਇੰਪੋਰਟੈਂਟ ਟਾਈਮ ਸਾਰੇ ਜਣੇ ਇੱਥੇ ਲਗਾ ਰਹੇ ਹੋ ਔਰ ਅਸੀਂ ਸਾਰੇ ਇਨਸਪਾਇਰ ਹੋ ਰਹੇ ਹਾਂ, ਕਿਉਂਕਿ ਜਦੋਂ ਦੇ ਅਸੀਂ ਜਨਮ ਲਿਆ ਇਸ ਧਰਤੀ ਤੇ ਔਰ ਜਦੋਂ ਤੱਕ ਅਸੀਂ ਇਸ ਮਦਰ ਅਰਥ ਤੇ ਹੈਗੇ ਹਾਂ, we have been taking oxygen and we will be taking this oxygen till our last breath from our first breath. ਔਰ ਜਿਹੜਾ ਉਸ ਦੌਰਾਨ ਅਸੀਂ ਇਹ ਆਕਸੀਜਨ ਦਾ ਅ, ਅਸੀਂ ਇਨ ਇਨ ਇਨਲੇ ਆਕਸੀਜਨ ਲੈ ਰਹੇ ਹਾਂ, ਇਹਦੇ ਇਵਜ਼ ਦੇ ਵਿੱਚ ਅਸੀਂ ਸਾਡੇ ਉੱਤੇ ਇੱਕ ਰਿਣ ਹੈ ਵੀ ਅਸੀਂ ਉਸ ਮਦਰ ਅਰਥ ਨੂੰ ਅਸੀਂ ਕੀ ਰਿਣ ਦੇ ਸਕਦੇ ਹਾਂ, ਅਸੀਂ ਉਸ ਰਿਣ ਨੂੰ ਕਿਸ ਤਰ੍ਹਾਂ ਵਾਪਸ ਚੁਕਾ ਸਕਦੇ ਹਾਂ ਸੁਸਾਇਟੀ ਨੂੰ, ਇਸ ਐਨਵਾਇਰਮੈਂਟ ਨੂੰ, ਉਹ ਇਸ ਟਰੀਜ਼ ਨੂੰ ਲਗਾ ਕੇ, ਇਹਨਾਂ ਟਰੀਜ਼ ਦੀ ਦੇਖਭਾਲ ਕਰਕੇ, ਇਹਨਾਂ ਟਰੀਜ਼ ਦੀ ਆਫਟਰ ਕੇਅਰ ਕਰਕੇ। ਸੋ ਅਗਰ ਅਸੀਂ ਜ਼ਿੰਦਗੀ ਦੇ ਵਿੱਚ ਹਰ ਸਾਲ ਇੱਕ ਟਰੀ ਲਗਾਈਏ, ਇਸੀ ਕਰਕੇ ਇਹ ਜਿਹੜਾ ਮਾਈ ਟਰੀ ਡੇ ਹੈ, ਇਹ ਇਵੈਂਟ ਇਸ ਤਰ੍ਹਾਂ ਦਾ ਬਣਾਇਆ ਹੋਇਆ ਆ ਵੀ ਇਹ ਅ, ਮੇਰਾ ਜਿਹੜਾ ਇਹ ਮਾਈ ਮੇਰੇ ਨਾਲ ਕਨੈਕਟਡ ਹੈ, ਹਰ ਬੰਦੇ ਨਾਲ ਕਨੈਕਟਡ ਹੈ। ਔਰ ਅਗਰ ਅਸੀਂ ਇਹ ਇਵੈਂਟ ਦੇ ਵਿੱਚ ਪਾਰਟੀਸਿਪੇਟ ਕਰਦੇ ਹਾਂ, ਅਸੀਂ ਉਸ ਰਿਣ ਨੂੰ ਜਿਹੜਾ ਕਿ ਸਾਡੇ ਉੱਪਰ ਹੈ, ਅਸੀਂ ਉਹਨੂੰ ਰੈਗੂਲਰ ਉਤਾਰ ਰਹੇ ਹਾਂ। ਔਰ ਕੇ ਸੀ ਕਾਲਜ ਨਾਲ ਤੁਸੀਂ ਸਾਰੇ ਕਨੈਕਟਡ ਹੋ। ਗਾਂਧੀ ਸਾਹਿਬ ਦਾ, ਸ਼੍ਰੀ ਪ੍ਰੇਮਪਾਲ ਦੀ ਗਾਂਧੀ ਦੀ, ਉਹਨਾਂ ਦੀ ਐਫਰਟਸ ਦੇ ਨਾਲ ਇਹ ਸਾਰਾ ਇਵੈਂਟ ਜਿਹੜਾ ਹਰ ਸਾਲ ਕ- ਹੁੰਦਾ ਜਾ ਰਿਹਾ ਔਰ ਉਹਨਾਂ ਨੇ ਇੱਥੇ ਇਨੀਸ਼ੀਏਟ ਕੀਤਾ। ਦੇਖੋ, ਇਹ ਜਿਹੜੀ ਤ੍ਰਿਵੇਣੀ ਹੈ, ਅਗਰ ਤੁਸੀਂ ਜਿੰਨੀਆਂ ਵੀ ਪਲੇਸਿਸ ਇਸ ਆਰਗੇਨਾਈਜੇਸ਼ਨ 'ਚ ਜਾਂ ਆਪਣੇ ਇਲਾਕੇ 'ਚ ਲਓਗੇ, ਸਭ ਤੋਂ ਮੈਕਸਿਮਮ ਜਿਹੜੀ ਆਕਸੀਜਨ ਕੰਟੈਂਟ ਹੈ ਔਰ ਇਸ ਜਗ੍ਹਾ ਤੇ ਹੈ। ਕਿਉਂ ਹੈਗਾ ਇਸ ਜਗ੍ਹਾ ਤੇ? Because ਇੱਥੇ ਤਿੰਨ ਟਾਈਪ ਦੇ ਬੋਟੈਨੀਕਲਸ ਦਾ ਕੰਬੀਨੇਸ਼ਨ ਹੈ। ਉਹ ਬੋਟੈਨੀਕਲਸ ਜਿਹੜੇ ਹੈ, ਬੋਹੜ ਦਾ ਪੇੜ ਹੈ, ਬਨੀਅਨ ਟਰੀ ਜਿਹਨੂੰ ਕਹਿੰਦੇ ਆ, the highest producing oxygen leaves in the world. ਉਸ ਤੋਂ ਬਾਅਦ ਪੀਪਲ ਟਰੀ ਹੈ, ਫਿਸਕਸ ਰਿਗੋਲਸਾ, ਉਹਦੇ ਵਿੱਚੋਂ ਵੀ ਆਕਸੀਜਨ ਕੰਟੈਂਟ ਮੈਕਸਿਮਮ ਮਿਲਦਾ ਆ। ਔਰ ਇਸੇ ਤਰ੍ਹਾਂ ਨੀਮ ਹੈ ਜਿਹੜਾ ਕਿ ਐਜ਼ਾਰਚੀਰਾ ਇੰਡੀਕਾ, ਇਸ ਨੀਮ ਦੇ ਵਿੱਚੋਂ ਜਿਹੜਾ ਆਕਸੀਜਨ ਹੈ ਉਹ ਇੱਕ ਮੈਡੀਕੇਟਿਡ ਆਕਸੀਜਨ ਆਂਦਾ ਆ। ਜਦੋਂ ਇਹਨਾਂ ਤਿੰਨਾਂ ਆਕਸੀਜਨਸ ਨੂੰ ਕੰਬਾਈਨ ਕਰਕੇ ਅਸੀਂ ਉਹਨੂੰ ਬ੍ਰੈਥ ਵਿੱਚ ਲੈਂਦੇ ਆ, ਤੁਸੀਂ ਯਕੀਨ ਮੰਨੋ, ਅਗਰ ਤੁਸੀਂ ਇਕੱਈ ਡੇਜ਼ ਇਸ ਜਗ੍ਹਾ ਤੇ ਆ ਕੇ ਸਿਰਫ ਆਪਣੀ ਇੱਕ ਰਿਸ਼ੀ ਮੁਨੀ ਉਹਨੂੰ, ਪੀਰ ਪੈਗੰਬਰ ਉਹਨੂੰ ਮੈਡੀਟੇਸ਼ਨ ਦੇ ਨਾਲ ਜੋੜਦੇ ਸੀਗੇ, ਤੁਸੀਂ ਚਲੇ ਮੈਡੀਟੇਸ਼ਨ ਨਾਲ ਜੋੜ ਲਓ, ਰਿਲੀਜੀਅਸਲੀ ਜੋੜ ਲਓ, ਅਗਰ ਅਸੀਂ ਉਹਨੂੰ ਬ੍ਰੈਥ ਕਰਦੇ ਹਾਂ, ਬ੍ਰੈਥ ਲੈਂਦੇ ਹਾਂ ਦਸ ਮਿੰਟ ਲਾ ਵਾਸਤੇ ਰੈਗੂਲਰ ਫॉर ਇਕੱਈ ਡੇਜ਼, ਤੁਹਾਡੀ ਕੋਈ ਵੀ ਬਿਮਾਰੀ ਬਾਡੀ ਚੋਂ ਤੁਹਾਡੀ ਨਿਕਲਣੀ ਸ਼ੁਰੂ ਹੋ ਜਾਏਗੀ, ਇਮਿਊਨਿਟੀ ਜਿਹੜੀ ਹੈ ਉਹ ਦਸ ਐਕਸ ਬਣ ਜਾਏਗੀ। ਔਰ ਅਗਰ ਇਹ ਤ੍ਰਿਵੇਣੀ ਜਗ੍ਹਾ ਜਗ੍ਹਾ ਲੱਗਦੀ ਹੈ, ਇਸ ਤ੍ਰਿਵੇਣੀ ਦਾ ਪਿਛਲੇ ਰਿਸ਼ੀਆਂ ਮੁਨੀਆਂ ਤੋਂ ਚੱਲ ਰਿਹਾ ਔਰ ਹੁਣ ਤੱਕ ਵੀ ਅਸੀਂ ਇਸ ਕਰਕੇ ਅਸੀਂ ਪ੍ਰੂਵ ਕੀਤਾ ਵੀ ਅਸੀਂ we should go for this level of oxygen. ਔਰ ਇਹਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਹਾਂ ਐਂਡ we are ਸਾਰਿਆਂ ਨੂੰ ਇਸ ਚੀਜ਼ ਦਾ, ਅੱਜ ਦੇ ਦਿਨ ਦਾ ਬਹੁਤ ਬਹੁਤ ਮੁਬਾਰਕਬਾਦ, ਕੰਗ੍ਰੈਚੁਲੇਸ਼ਨਸ, thank you.
ਹਾਂਜੀ ਸਰ।
ਮੈਂ ਕੈਂਪਸ ਡਾਇਰੈਕਟਰ ਡਾਕਟਰ ਏਸੀ ਰਾਣਾ, ਅੱਜ ਆਏ ਹੋਏ ਅਸ਼ਵਨੀ ਜੋਸ਼ੀ ਜੀ, ਰਾਜਿੰਦਰ ਸਰ, ਅ, ਸਾਰੇ ਫੈਕਲਟੀ, ਸਾਡੇ ਸੀਈਓ ਸਾਹਿਬ, ਗਰੁੱਪ ਕੈਪਟਨ ਅਸ਼ਵਨੀ ਦੱਤਾ ਸਰ, ਮੇਰੇ ਪਿਆਰੇ ਪਿਆਰੇ ਬੱਚੇ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣਾ ਇੰਨਾ ਪ੍ਰੈਸ਼ੀਅਸ ਟਾਈਮ ਕੱਢ ਕੇ ਅੱਜ ਇੱਥੇ ਆਏ। ਤੇ ਬਾਕੀ ਮਾਈ ਇੰਟਰਨੈਸ਼ਨਲ ਮਾਈ ਟਰੀ ਡੇ ਦੀ ਜਿਹੜਾ ਇੰਪੋਰਟੈਂਸ ਹੈ, ਜਿਹੜਾ ਮਹੱਤਵ ਹੈ, ਉਹ ਸਰ ਨੇ ਤੁਹਾਨੂੰ ਦੱਸਿਆ। ਬਹੁਤ ਜ਼ਿਆਦਾ ਇਹਦਾ ਹੈ ਪਲਾਂਟ। ਮੇਰਾ ਬਸ ਇਹ ਕਹਿਣਾ ਹੈ ਕਿ ਪ੍ਰਕਿਰਤੀ ਔਰ ਪੇੜ, ਇਹਨਾਂ ਤੋਂ ਆਪਾਂ ਹਮੇਸ਼ਾ ਲੈਂਦੇ ਹੀ ਹੈ ਕੁਛ ਨਾ ਕੁਛ ਪ੍ਰਕਿਰਤੀ ਤੋਂ। ਚਾਹੇ ਪੇੜ ਦੇਖੋ, ਸਰ ਨੇ ਦੱਸਿਆ ਆਕਸੀਜਨ ਹੈ, ਫਰੂਟ ਹੈ, ਲੱਕੜੀ ਹੈ, ਪਤਾ ਨਹੀਂ ਕਿੰਨੀਆਂ ਚੀਜ਼ਾਂ ਆਪਾਂ ਲੈਂਦੇ ਹਾਂ। ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਕੁਛ ਅਗਰ ਨਹੀਂ ਕਰ ਸਕਦੇ, ਇਹਨਾਂ ਦਾ ਸੰਰਕਸ਼ਣ ਕਰੀਏ, ਇਹਨਾਂ ਦੀ ਦੇਖਭਾਲ ਕਰੀਏ, ਨਵੇਂ ਪੇੜ ਲਾਈਏ ਔਰ ਉਹਨਾਂ ਦਾ ਦੇਖ ਰੇਖ ਕਰੀਏ। ਤੇ ਅੱਜ ਦੇ ਇਸ ਪਾਵਨ ਮੌਕੇ ਪਰ ਮੈਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਕਿਆ ਬੋਲਤੇ ਹੈ ਸ਼ੁਕਰਗੁਜ਼ਾਰ ਹੂੰ, ਤੁਸੀਂ ਸਾਰੇ ਜਣੇ ਆਏ ਔਰ ਅੱਜ ਦੇ ਇਸ ਸੈਲੀਬ੍ਰੇਸ਼ਨ ਅੱਜ ਕੀਤਾ। Thank you ਜੀ।
ਕੁਝ ਰੁੱਖ ਜਦ ਵੀ ਰਲ ਕੇ ਝੂਮਣ, ਤੇਜ਼ ਵਗਣ ਹਵਾਵਾਂ, ਮਾਵੀਂ ਬੋਲੀ ਸਭ ਰੁੱਖਾਂ ਦੀ, ਦਿਲ ਕਰਦਾ ਲਿਖ ਜਾਣਾ। ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ, ਮੇਰਾ ਵੀ ਇਹ ਦਿਲ ਕਰਦਾ ਏ ਰੁੱਖ ਦੀ ਜੂਨੇ ਆਵਾਂ। ਜੇ ਤੁਸਾਂ ਮੇਰਾ ਗੀਤ ਹੈ ਸੁਣਨਾ, ਮੈਂ ਰੁੱਖਾਂ ਵਿੱਚ ਗਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਂ ਰੁੱਖਾਂ ਦੀਆਂ ਛਾਵਾਂ। ਰੁੱਖ ਤਾਂ ਮੇਰੀ ਮਾਂ ਵਰਗੇ ਨੇ, ਜਿਉਂ ਰੁੱਖਾਂ ਦੀਆਂ ਛਾਵਾਂ।
ਅੱਜ ਤ੍ਰਿਵੈਣੀ ਦਿਵਸ 'ਤੇ ਮੈਂ ਇੱਥੇ ਆਏ ਹੋਏ ਮਹਿਮਾਨਾਂ ਕੋ ਕੇ ਸੀ ਕਾਲਜ ਦੀ ਮੈਨੇਜਮੈਂਟ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਸਾਡੀ ਵਿਰਾਸਤੀ ਪੌਦਿਆਂ ਨੂੰ ਅੱਗੇ ਲਿਆ ਕੇ ਸਮਾਜ ਨੂੰ ਨਵਾਂ ਸੇਧ ਦੇਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਤ੍ਰਿਵੈਣੀ ਜੋ ਹੈ, ਸਾਡੇ ਤ੍ਰਿਵੈਣੀ ਵਿੱਚ ਪਿੱਪਲ, ਬੋਹੜ ਅਤੇ ਨਿੰਮ ਦੇ ਪੌਦੇ ਆਉਂਦੇ ਆ। ਪਿੱਪਲ ਸਾਨੂੰ ਚੌਵੀ ਘੰਟੇ ਆਕਸੀਜਨ ਦਿੰਦਾ ਹੈ, ਬੋਹੜ ਵੀਹ ਘੰਟੇ ਅਤੇ ਨਿੰਮ ਅਠਾਰਾਂ ਘੰਟੇ। ਇਹ ਇਹੀ ਪੌਦੇ ਆ ਜਿਹੜੇ ਸਾਨੂੰ ਚੌਵੀ ਘੰਟੇ ਆਕਸੀਜਨ ਦਿੰਦੇ ਆ। ਬਾਕੀ ਦਿਨ ਦੇ ਟਾਈਮ ਆਕਸੀਜਨ ਅਤੇ ਰਾਤ ਦੇ ਟਾਈਮ ਕਾਰਬਨ ਡਾਈਆਕਸਾਈਡ ਛੱਡਦੇ ਆ। ਸਾਨੂੰ ਇਹਨਾਂ ਦੀ, ਸਾਡੇ ਪੁਰਾਣੇ ਬਜ਼ੁਰਗਾਂ ਨੇ ਇਹਨਾਂ ਦੀ ਪੂਜਾ ਸ਼ੁਰੂ ਕੀਤੀ, ਕਿਉਂਕਿ ਇਹ ਸਾਡੇ ਜੀਵਨ ਨੂੰ ਸੇਧ ਦੇਣ ਲਈ ਵਧੀਆ ਸਨ। ਇੱਕ ਇੱਕ ਇਨਸਾਨ ਜਦ ਮਰਦਾ ਹੈ ਤਾਂ ਇੱਕ ਬੂਟਾ ਨਾਲ ਲੈ ਕੇ ਮਰਦਾ ਹੈ। ਸਾਨੂੰ ਆਪਣੇ ਜੀਵਨ ਦੇ ਵਿੱਚ ਘੱਟ ਤੋਂ ਘੱਟ ਦੋ ਬੂਟੇ ਲਾਉਣੇ ਚਾਹੀਦੇ ਆ, ਜਿਹਦੇ ਨਾਲ ਅਸੀਂ ਸਾਡੇ ਜ਼ਿੰਦਗੀ ਨੂੰ ਬਚਾਇਆ ਜਾ ਸਕੇ। ਧੰਨਵਾਦ।
Madam, please.
आओ गुड़िया, बैनर आगे कर लो, पता लगे कि पूजा कौन से दिन के लिए की।
ਆ ਜਾਓ।
बैनर आगे रखो।
ਤੇ ਬੈਂਦੀ ਪੁੱਤ, ਤੁਸੀਂ ਇੱਧਰ ਨੂੰ ਸਾਡੇ ਵਾਲੇ ਪਾਸੇ ਘੁੰਮ ਗਏ, ਇੱਧਰ ਲਾ ਲਈ।
ਹੂੰ।
ਇੱਦਾਂ ਵੀ ਠੀਕ ਹੈ, ਵਿੱਚ ਵਿੱਚ ਲਈ ਜਾਈਏ ਬੈਨਰ।
ਹੈਂ, ਠੀਕ ਹੈ, ਥੋੜ੍ਹੇ ਪਿੱਛੇ ਨੂੰ ਹੋ ਜਾਓ, ਥੋੜ੍ਹੇ ਪਿੱਛੇ ਨੂੰ ਹੋ ਜਾਓ, ਥੋੜ੍ਹੇ ਪਿੱਛੇ ਨੂੰ।
ਬਾਅਦ ਚੋਂ ਗਰੁੱਪ ਫੋਟੋ ਲੈ ਲਵਾਂਗੇ ਨਾ ਬੈਨਰ ਪੂਰਾ।
ਹਾਂਜੀ ਹਾਂਜੀ।
फोटो करा लो सर, फिर अंदर जाके फोटो करा लो।
ਇੱਕ ਮਿੰਟ, ਤੇ ਫੋਟੋ ਕਰ ਲੈਂਦੇ ਹਾਂ। ਠੀਕ ਹੈ, ਤੁਸੀਂ ਜਾਓ, ਤੁਸੀਂ ਤੁਸੀਂ ਜਾਓ ਥੋੜ੍ਹੇ ਸਰ, ਆ ਜਾਓ ਅੱਗੇ ਮਾੜੋ। ਆਹ ਥੋੜ੍ਹੇ ਖੁੱਲ ਜਾਓ ਤੁਸੀਂ ਇੱਧਰ ਨੂੰ ਸਰ, ਤੁਸੀਂ ਥੋੜ੍ਹੇ ਖੁੱਲ ਜਾਓ ਪਿੱਛੇ ਨੂੰ।
बहादुर चंद जी, थोड़ा थोड़ा खुल जाओ पीछे।
ਤੁਸੀਂ
ਆ ਜਾਓ ਬੱਚਿਆਂ ਨੂੰ ਵੀ ਅੱਗੇ, ਬੱਚਿਓ ਅੱਗੇ ਆ ਜਾਓ ਬੇਟਾ, ਅੱਗੇ ਆ ਜਾਓ, ਅੱਗੇ ਆ ਜਾਓ, ਆਗੇ ਬੈਠ ਜਾਓ, ਆਗੇ ਆ ਜਾਓ।
ਤੁਸੀਂ ਥੋੜ੍ਹੇ
ਤੁਸੀਂ ਹੋ ਜਾਓ ਨਾਲ, ਤੁਸੀਂ ਕਾਹਨੂੰ ਖੜੇ ਹੋ?
ਥੋੜ੍ਹੇ ਥੋੜ੍ਹੇ ਪਿੱਛੇ, ਥੋੜ੍ਹੇ ਥੋੜ੍ਹੇ ਪਿੱਛੇ ਨੂੰ ਹੋ ਜਾਓ।
ਹਾਂ,
ਇੱਧਰ ਦੇਖੋ ਬੇਟਾ, ਇੱਧਰ ਦੇਖੋ ਬੇਟਾ, ਇੱਧਰ ਦੇਖੋ ਸਾਰੇ ਜਣੇ। ਤੁਸੀਂ ਤੁਸੀਂ ਇੱਧਰ ਪਰ ਇੱਧਰ ਇੱਧਰ ਆਓ।
ਠੀਕ ਹੈ ਇੱਧਰ।
ਕਰ ਲਓ ਜੀ।
ਤੁਸੀਂ ਤੁਸੀਂ ਇੱਧਰ ਆਓ, ਕੀ ਕਰਦੇ ਆ? ਵਿਪਨ ਸਰ, ਆ ਪ੍ਰਸਾਦ ਲਓ, ਭੋਗ ਲਵਾ ਲਓ। ਬੇਟਾ ਆ ਲਓ, ਆ ਭੋਗ ਲਵਾ।
ਆਏਗਾ ਨਾ। ਇਧਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।